ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਨਗਰ ਨਿਗਮ ਵੱਲੋਂ ਅੱਜ ਸਵੇਰੇ ਤੜਕਸਾਰ ਵੱਡੀ ਕਾਰਵਾਈ ਕੀਤੀ ਹੈ ਕਿ ਜਿਹੜੀ ਦੁਕਾਨ ਹੈਗੀ ਹੈ ਵਰਮਾ ਪ੍ਰਾਪਰਟੀ ਲਿੰਕਰ ਔਰ ਸੀਲ ਵੀ ਕਰ ਦਿੱਤੀ ਹੈ, ਬਾਹਰ ਨੋਟਿਸ ਬੋਰਡ ਵੀ ਚਿਪਕਾਏ ਗਏ ਨੇ ਕਿ ਇਹਨਾਂ ਵੱਲੋਂ ਜਿਹੜੀਆਂ ਇਸ ਕਲੋਨੀ ਗੁਲਮੋਹਰ ਐਕਸਟੈਂਸ਼ਨ ਦੇ ਵਿੱਚ ਜਿਹੜੀਆਂ
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
punjab ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ punjab ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਉਸਾਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ ਉਹ ਇਲੀਗਲ ਸੀਗੀਆਂ। ਇਹਦੇ ਦਾ ਬਾਬਤ ਦੁਕਾਨ ਜਿਹੜੀ ਹੈਗੀ, ਦਫ਼ਤਰ ਜਿਹੜਾ ਹੈਗਾ ਇਹਨਾਂ ਦਾ, ਉਹ ਸੀਲ ਕਰ ਦਿੱਤਾ ਗਿਆ ਔਰ ਨਾਲ ਦੀ ਨਾਲ ਜਿਹੜੀਆਂ ਸਾਹਮਣੇ ਕੋਠੀਆਂ ਬਣੀਆਂ ਸੀਗੀਆਂ ਉਹਨਾਂ ਨੂੰ ਵੀ ਡਿਮੋਲਿਸ਼ ਕੀਤਾ ਗਿਆ, ਉਹਨਾਂ ਨੂੰ ਤੋੜ ਭੰਨ ਕੀਤੀ ਗਈ ਹੈ। ਅੱਜ ਸਵੇਰੇ ਤੜਕਸਾਰ ਏਟੀਪੀ ਸੁਖਦੇਵ ਵਿਸ਼ਿਸ਼ਟ ਵੱਲੋਂ ਇਹ ਕਾਰਵਾਈ ਲਿਆਂਦੀ ਗਈ ਹੈ, ਕਾਰਵਾਈ ਕੀਤੀ ਗਈ ਹੈ ਕਿ ਵਰਮਾ ਪ੍ਰਾਪਰਟੀ ਲਿੰਕਰ ਜੋ ਕਿ ਪ੍ਰਾਪਰਟੀ ਡੀਲਰ ਹੈਗਾ ਗੁਲਮੋਹਰ ਸਿਟੀ ਐਕਸਟੈਂਸ਼ਨ ਦੇ ਵਿੱਚ, ਉਹਨਾਂ ਵੱਲੋਂ ਇਲੀਗਲ ਤਰੀਕੇ ਨਾਲ ਉਸਾਰੀਆਂ ਕੀਤੀਆਂ ਗਈਆਂ ਸੀਗੀਆਂ ਔਰ ਕਈ ਵਾਰ ਉਹਨਾਂ ਵੱਲੋਂ ਨੋਟਿਸ ਇਹਨਾਂ ਨੂੰ ਭੇਜੇ ਗਏ ਸੀਗੇ, ਜਿਸ ਬਾਬਤ ਉਹਨਾਂ ਨੇ ਕੋਈ ਵੀ ਜਾਣਕਾਰੀ ਮੁਹੱਈਆ ਨਹੀਂ ਕਰਵਾਈ ਨਗਰ ਨਿਗਮ ਨੂੰ ਔਰ ਜਿਸ ਦੇ ਉੱਪਰ ਕਾਰਵਾਈ ਕਰਦਿਆਂ ਹੋਇਆਂ ਅੱਜ ਸਵੇਰੇ ਤੜਕਸਾਰ ਏਟੀਪੀ ਸੁਖਦੇਵ ਵਿਸ਼ਿਸ਼ਟ ਜਿਹੜੇ ਕਿ ਨਗਰ ਨਿਗਮ ਦੇ ਅਧਿਕਾਰੀ ਹੈਗੇ ਨੇ, ਉਹਨਾਂ ਵੱਲੋਂ ਕਾਰਵਾਈ ਅਮਲ 'ਚ ਲਿਆਂਦੀ ਗਈ ਆ ਔਰ ਜਿਸ ਪ੍ਰਾਪਰਟੀ ਦੇ ਬਾਬਤ ਵਰਮਾ ਪ੍ਰਾਪਰਟੀ ਲਿੰਕਰ ਨੂੰ ਨੋਟਿਸ ਜਾਰੀ ਕੀਤਾ ਗਿਆ ਸੀ, ਉਹਦੇ ਉੱਤੇ ਕੋਈ ਵੀ ਉਹਨਾਂ ਵੱਲੋਂ ਜਿਹੜਾ ਜਵਾਬ ਜਿਹੜਾ ਸੀ, ਪੁਸ਼ਟੀ ਜਿਹੜੀ ਸੀ ਉਹ ਨਹੀਂ ਕੀਤੀ ਗਈ, ਜਿਸ ਬਾਬਤ ਉਹਨਾਂ ਦਾ ਦਫ਼ਤਰ ਜਿਹੜਾ ਸੀਗਾ ਉਹ ਵੀ ਸੀਲ ਕਰ ਦਿੱਤਾ ਗਿਆ। ਉਹਦੇ ਬਾਹਰ ਜਿਹੜੇ ਪੋਸਟਰ ਚਿਪਕਾਏ ਗਏ ਨੇ, ਇਹ ਉਸਾਰੀ ਨਗਰ ਨਿਗਮ ਵੱਲੋਂ, ਨਗਰ ਨਿਗਮ ਜਲੰਧਰ ਵੱਲੋਂ ਸੀਲ ਕੀਤੀ ਗਈ ਹੈ। ਇਹ ਜਿਹੜੀ ਕਿ ਇਲੀਗਲ ਤੌਰ ਤੇ ਜਿਹੜੀਆਂ ਬਿਲਡਿੰਗ ਬਣਾਈਆਂ ਗਈਆਂ ਨੇ, ਉਹਨਾਂ ਨੂੰ ਸੀਲ ਕੀਤਾ ਗਿਆ। ਨਾਲ ਦੀ ਨਾਲ ਜਿਹੜੀਆਂ ਨਵੀਆਂ ਬਿਲਡਿੰਗ ਬਣਾਈਆਂ ਗਈਆਂ ਨੇ, ਉਹਨਾਂ ਨੂੰ ਡਿਮੋਲਿਸ਼ ਕੀਤਾ ਗਿਆ, ਤੋੜ ਦਿੱਤਾ ਗਿਆ, ਕਿਉਂਕਿ ਕਈ ਵਾਰ ਨਗਰ ਨਿਗਮ ਦੇ ਕਮਿਸ਼ਨਰ ਗੌਤਮ ਜੈਨ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਕਈ ਵਾਰ ਨੋਟਿਸ ਜਾਰੀ ਕੀਤਾ ਗਿਆ ਸੀਗਾ ਔਰ ਇਸ ਬਾਬਤ ਕੋਈ ਵੀ ਸਪਸ਼ਟੀਜਨਕ ਜਵਾਬ ਜਿਹੜਾ ਸੀਗਾ ਵਰਮਾ ਪ੍ਰਾਪਰਟੀ ਡੀਲਰ ਵੱਲੋਂ ਨਹੀਂ ਦਿੱਤਾ ਗਿਆ, ਜਿਸ ਬਾਬਤ ਅੱਜ ਸਵੇਰੇ ਤੜਕਸਾਰ ਕਾਰਵਾਈ ਕੀਤੀ ਗਈ ਹੈ। ਉਹਨਾਂ ਦੀਆਂ ਜਿਹੜੀਆਂ ਬਿਲਡਿੰਗ ਸੀਗੀਆਂ, ਨਵੀਆਂ ਬਿਲਡਿੰਗਾਂ ਜਿਹੜੀਆਂ ਬਣਾਈਆਂ ਗਈਆਂ ਸੀ, ਉਹਨਾਂ ਨੂੰ ਡਿਮੋਲਿਸ਼ ਕੀਤਾ ਗਿਆ ਔਰ ਇਹ ਕਾਰਵਾਈ ਅੱਜ ਸਵੇਰੇ ਤੜਕਸਾਰ ਨਗਰ ਨਿਗਮ ਦੇ ਅਧਿਕਾਰੀ ਏਟੀਪੀ ਸੁਖਦੇਵ ਵਿਸ਼ਿਸ਼ਟ ਵੱਲੋਂ ਕੀਤੀ ਗਈ ਆ ਔਰ ਉਹਨਾਂ ਕੋਲੋਂ ਵੀ ਅਸੀਂ ਇਸ ਬਾਬਤ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕਿੰਨੀ ਵਾਰੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਕੀ ਜਿਹੜਾ ਜਵਾਬ ਮੰਗਿਆ ਗਿਆ ਸੀ, ਜਿਹੜਾ ਜਵਾਬ ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ। ਵਰਮਾ ਪ੍ਰਾਪਰਟੀ ਲਿੰਕਰ ਜਿਹਨਾਂ ਦੀ ਦੁਕਾਨ ਸੀਲ ਕੀਤੀ, ਦਫ਼ਤਰ ਸੀਲ ਕੀਤਾ, ਇਸ ਬਾਬਤ ਅਸੀਂ ਸੁਖਦੇਵ ਵਿਸ਼ਿਸ਼ਟ ਜਿਹੜੇ ਏਟੀਪੀ ਹੈਗੇ ਨੇ, ਉਹਨਾਂ ਨਾਲ ਵੀ ਜਾਣਕਾਰੀ ਹਾਸਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਸੁਰਿੰਦਰ ਬੋਲ ਰਿਹਾ DainikSavera TV ਤੋਂ। ਅੱਜ ਤੁਸੀਂ ਸਵੇਰੇ ਤੜਕਸਾਰ ਕਾਰਵਾਈ ਕੀਤੀ ਹੈ ਗੁਲਮੋਹਰ ਐਕਸਟੈਂਸ਼ਨ ਦੇ ਵਿੱਚ, ਕੀ ਹੈ ਸਾਰਾ ਮਾਮਲਾ ਸਰ?
ਹਾਂਜੀ, ਸਤਿ ਸ੍ਰੀ ਅਕਾਲ ਸੁਰਿੰਦਰ ਜੀ। ਤੇ ਸੁਰਿੰਦਰ ਜੀ, ਇਹ ਕੁਝ ਤਿੰਨ ਡਬਲ ਸਟੋਰੀ ਰੈਜ਼ੀਡੈਂਸ਼ੀਅਲ ਯੂਨਿਟ ਤੇ ਇੱਕ ਕਮਰਸ਼ੀਅਲ ਯੂਨਿਟ ਬਣ ਗਿਆ ਸੀ ਉੱਥੇ ਗੁਲਮੋਹਰ ਸਿਟੀ ਐਕਸਟੈਂਸ਼ਨ ਦੇ ਵਿੱਚ। ਉਹਦਾ ਕੰਮ ਰੋਕਿਆ ਜਾ ਰਿਹਾ ਸੀ ਬਾਰ-ਬਾਰ, ਪਰ ਰੁਕ ਨਹੀਂ ਸੀ ਰਿਹਾ। ਉਹ ਨੋਟਿਸ ਵਗੈਰਾ ਜਾਰੀ ਕੀਤੇ ਸੀ, ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਧਿਆਨ ਵਿੱਚ ਆਇਆ ਸੀ ਤੇ ਉਸ ਤੋਂ ਬਾਅਦ ਡੈਮੋਲੀਸ਼ਨ ਦੇ ਆਰਡਰ ਹੋਏ ਸੀ ਤੇ ਉਹਨੂੰ ਅੱਜ ਕਾਰਵਾਈ ਅਮਲ ਵਿੱਚ ਲਿਆਂਦੀ।
ਤੇ ਸਰ, ਕਿੰਨੀ ਕੁ ਵਾਰੀ ਉਹ ਨੋਟਿਸ ਇਹਨਾਂ ਨੂੰ ਜਾਰੀ ਕੀਤਾ ਸੀਗਾ?
ਉਹ ਐਸ ਪਰ ਰੂਲ ਜਿਹੜੇ ਹੈਗੀ ਆ, ਉਹ ਆਪਾਂ ਨੋਟਿਸ ਵਗੈਰਾ ਦੇ ਕੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮ ਲੈ ਕੇ।
ਤੇ ਹੁਣ ਅੱਗੇ ਕਾਰਵਾਈ ਜਿਹੜੀ ਹੈਗੀ, ਹੁਣ ਤਾਂ ਡਿਮੋਲਿਸ਼ ਕਰ ਦਿੱਤਾ ਗਿਆ, ਅੱਗੇ ਜੇ ਦੁਬਾਰਾ ਇਹ ਉਸਾਰੀ ਕਰਦੇ ਨੇ, ਫਿਰ ਕੀ ਕਾਰਵਾਈ ਕੀਤੀ ਜਾਣੀ?
ਉਹ ਨਹੀਂ, ਦੁਬਾਰਾ ਕਾਰਵਾਈ ਤਾਂ ਨਹੀਂ, ਦੁਬਾਰਾ ਤਾਂ ਨਹੀਂ ਕਰਨਗੇ। ਜੇ ਕਰਨਗੇ ਤਾਂ ਫਿਰ ਡੈਮੋਲੀਸ਼ਨ ਨਹੀਂ ਕੀਤੀ ਜਾਏਗੀ, ਮਨਜ਼ੂਰੀ ਲੈ ਕੇ ਕਰਨਗੇ ਜੇ ਕਰਨਗੇ ਤਾਂ, ਕਿਉਂਕਿ ਉਹਦੀ ਐਨਓਸੀ ਨਹੀਂ ਆ, ਉਹਦੀ ਐਨਓਸੀ ਨਹੀਂ ਆ ਤੇ ਬਿਲਡਿੰਗ ਪਲਾਨ ਵੀ ਸੈਂਕਸ਼ਨ ਨਹੀਂ ਹੈ, ਇਸ ਕਰਕੇ ਉੱਤੇ ਕਾਰਵਾਈ ਕਰਨਗੇ।
ਠੀਕ ਸਰ, ਧੰਨਵਾਦ DainikSavera TV ਨਾਲ ਗੱਲਬਾਤ ਕਰਨ ਲਈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।